ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ। ਨਾਮ ਮੇਰਾ ਬਲਦੇਵ ਸਿੰਘ ਆ। 35 ਸਾਲ ਤੋਂ UK ਤੇ ਯੂਰਪ ਵਿੱਚ ਅੰਮ੍ਰਿਤ ਸੰਚਾਰ ਵਿੱਚ ਮੈਂ ਪੰਜਾਂ ਪਿਆਰਿਆਂ ਦੀ ਬਦੌਲਤ ਜਥੇਦਾਰੀ ਸੇਵਾ ਕਰ ਰਿਹਾ। ਗੱਲ ਖੋਲ੍ਹ ਕੇ ਚੰਗੀ ਤਰ੍ਹਾਂ ਸੁਣ ਲਿਓ। UK ਦਾ ਯੂਰਪ ਦੇ ਵਿੱਚ 12-13 ਮੁਲਕਾਂ ਵਿੱਚ ਅਸੀਂ ਕਿਸੇ ਵਾਦ ਵਿਵਾਦ 'ਚ ਫਸੇ ਹੋਈਏ, ਅਸੀਂ ਕਿਤੇ ਝੂਠ ਬੋਲਿਆ ਹੋਵੇ ਜਾਂ ਕਿਸੇ ਗੁਰਦੁਆਰੇ ਨਾਲ ਧੋਖਾ ਕੀਤਾ ਹੋਵੇ ਔਰ 12-13 ਮੁਲਕਾਂ ਵਿੱਚ ਜਾਂ ਸਾਡਾ ਕਿਸੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਡਾ ਕਿਸੇ ਨਾਲ ਵਾਦ ਵਿਵਾਦ ਚੱਲਦਾ ਹੋਵੇ। ਆਹ ਸ਼ਬਦ ਆਉਂਦਾ ਨਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ, ਤਾਂ ਆਓ ਹਮਾਰੇ ਪਾਸ। ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਅਸੀਂ ਸਿੱਖਿਆ ਲਈ ਆ, ਉਹਨੂੰ ਅਸੀਂ ਫੋਲੋ ਕਰ ਰਹੇ ਹਾਂ। ਸਾਡੀ ਸ਼ਨੀਚਰਵਾਰ 1 ਵਜੇ ਪੰਜਾਂ ਪਿਆਰਿਆਂ ਦੀ ਤਾਂ ਹੋਰ ਸੰਗਤਾਂ ਦੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਨਾਲ ਸਾਡੀ ਮੁਲਾਕਾਤ ਹੋਈ, ਜਿਹਦੇ ਵਿੱਚ ਅਸੀਂ ਨਿਸ਼ਾਨ ਸਾਹਿਬ ਬਾਰੇ ਵਿਚਾਰ ਕੀਤੇ। ਵਿਚਾਰਾਂ ਕਰਨ ਤੋਂ ਬਾਅਦ ਜੋ ਫੈਸਲਾ ਉਹਨੇ ਸੁਣਾਇਆ, ਉਹਨੇ ਇਹ ਕਿਹਾ, ਕਦੀ ਵੀ ਰਘਬੀਰ ਸਿੰਘ ਮੇਰੇ ਨਾਲ ਸਾਹਮਣੇ ਹੋ ਕੇ ਲਾਈਵ ਹੋ ਕੇ ਗੱਲ ਕਰ ਸਕਦਾ, ਸਾਨੂੰ ਅਕਾਲ ਤਖਤ ਤੇ ਵੀ ਸੱਦ ਸਕਦੇ ਹਾਂ। ਹਾਂ, ਇਹਨਾਂ ਦੇ ਕਹਿਣ ਤੇ ਇਹਨਾਂ ਦਾ ਸਤਿਕਾਰ ਕਰਦੇ ਹੋਏ ਰਿਕਾਰਡਿੰਗ ਨਹੀਂ ਕੀਤੀ, ਵਰਨਾ ਸਾਨੂੰ ਰਿਕਾਰਡਿੰਗ ਕਰਨੀ ਚਾਹੀਦੀ ਸੀ। ਸਾਨੂੰ ਪਤਾ, ਕਹਿੰਦੇ ਮੋਟਾ ਨਾਮ ਧਰਾ ਕੇ ਗਲ ਔਗਣ ਭਾਰਾ, ਚਾਅ ਚੜ੍ਹਿਆ ਸਾਨੂੰ ਮੋਟੀਆਂ ਮੋਟੀਆਂ ਪੋਸਟਾਂ ਲੈਣ ਦਾ, ਕਮਾਉਣ ਦਾ ਕੋਈ ਚਾਅ ਨਹੀਂ। ਉੱਥੇ ਜੋ ਫੈਸਲਾ ਨਿਬੜਿਆ ਸੀ, ਸਾਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਬਤੌਰ ਜਥੇਦਾਰ ਨੇ ਕਿਹਾ ਸੀ, ਅਸੀਂ ਆਦੇਸ਼ ਜਾਰੀ ਕੀਤੇ ਆ ਵੀ ਇਹ ਦੁਬਿਧਾ ਮੇਟੀ ਜਾਵੇ ਤੇ ਅਸੀਂ ਇਹ ਫੈਸਲਾ ਨਹੀਂ ਸੁਣਾਇਆ। ਤੁਸੀਂ ਸ਼੍ਰੋਮਣੀ ਕਮੇਟੀ ਤੇ ਐਕਸ਼ਨ ਲੈ ਸਕਦੇ ਆ, ਸ਼੍ਰੋਮਣੀ ਕਮੇਟੀ ਨਾਲ ਗੱਲ ਕਰ ਸਕਦੇ ਆ। ਇਸ ਬਿਆਨ ਤੋਂ ਬਾਅਦ ਸਾਡੀ ਮੀਟਿੰਗ ਸਮਾਪਤੀ ਹੋ ਗਈ। ਮੌਕੇ ਤੇ ਗਵਾਹ ਜਨ ਨਿਊਜ਼ ਦਾ ਖੜ੍ਹਾ ਸੀ, ਉਹ ਸਾਡੇ ਕੋਲ ਵਿਟਨੈਸ ਆ, ਜਿਹੜਾ ਬਾਹਰੋਂ ਵੀ ਸੀ, ਉਹਨੇ ਵੀ ਇਹ ਖਬਰ ਲਾਉਣੀ ਆ। ਉਹਨੇ ਹੁਣੇ ਮੇਰੀ ਗੱਲ ਹੋ ਕੇ ਹਟੀ ਆ, ਉਹਨੇ ਕਿਹਾ ਸੀ ਵੀ ਮੈਂ ਗਵਾਹ ਆ। ਅਸੀਂ ਕਿਹਾ ਠੀਕ ਆ ਜੀ, ਤੁਸੀਂ ਬਾਹਰ ਹੋ ਗਏ, ਅਸੀਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰਾਂਗੇ। ਸ਼੍ਰੋਮਣੀ ਕਮੇਟੀ ਨੂੰ ਲੈਟਰ ਵੀ ਲਿਖਤਾ। ਮੈਂ ਵਿਦਆਊਟ UK ਦਾ ਯੂਰਪ ਦੀ ਸੰਗਤ ਵੱਲੋਂ ਬੋਲ ਰਿਹਾ, ਪੰਜਾਂ ਪਿਆਰਿਆਂ ਦਾ ਵਿਦਆਊਟ ਜਥੇਦਾਰ। ਇਹ ਭੁਲੇਖਾ ਰੱਖਦੇ ਹੋ, ਕਿਤੇ ਵੀ ਤੁਸੀਂ ਕਿਸੇ ਮੁਲਕ ਤੇ ਮੇਰੇ ਪ੍ਰਤੀ ਪੁੱਛ ਸਕਦੇ ਹੋ 35 ਸਾਲਾਂ ਵਿੱਚ। ਇਹ ਮੇਰੀ ਬੇਨਤੀ ਆ, ਭਾਵੇਂ ਧਾਮੀ ਹੋਣਾਂ ਨੇ ਇਹ ਬਿਆਨ ਨੂੰ ਕੰਡਮ ਕਰਨ ਦੀ ਕੋਸ਼ਿਸ਼ ਕੀਤੀ ਆ, ਬਿਲਕੁਲ ਸਹੀ ਬਿਆਨ ਆ। ਮੈਂ ਅਖਬਾਰਾਂ ਵਾਲਿਆਂ ਨੂੰ ਵੀ ਦਿੱਤਾ, ਵੀਡੀਓ ਪਾਈ ਕਹਿਤਾ, ਬਿਲਕੁਲ ਇਹ ਗੱਲ ਹੋਈ ਆ। ਕਹਿੰਦੇ ਜਥੇਦਾਰ ਅਕਾਲ ਸਾਹਿਬ ਨੇ ਤੁਸੀਂ ਆਪਣੇ ਸ਼੍ਰੋਮਣੀ ਕਮੇਟੀ ਦਾ ਐਕਸ਼ਨ ਲੈ ਸਕਦੇ ਆ। ਤੁਸੀਂ ਗਲਤ ਕੰਮ ਕੀਤਾ। ਗੁਰੂ ਅਰਜਨ ਦੇਵ ਜੀ ਦੇ ਤੱਤੀ ਤਵੀ ਤੇ ਡੁੱਲ੍ਹੇ ਖੂਨ ਚੋਂ ਇਹ ਕੇਸਰੀ ਰੰਗ ਨਿਕਲਿਆ। ਇਹ ਧਾਰਮਿਕ ਮੁੱਦਾ ਆ। ਮੈਨੂੰ ਏਅਰਪੋਰਟ ਤੇ ਬਾਬਾ ਬਿਧੀ ਚੰਦ ਤੇ ਨਾਲ ਘੱਟੋ ਘੱਟ 50 ਸਿੰਘ ਸੀ, ਉਹਨੂੰ ਮਿਲੇ। ਉਹਨੇ ਵੀ ਪੁੱਛਿਆ ਵੀ ਤੁਹਾਡੀ ਕੀ ਗੱਲ ਹੋਈ? ਬਾਬਾ ਬਿਧੀ ਚੰਦ ਜਿਹੜਾ ਮੁਖੀ ਬਾਬਾ ਅਵਤਾਰ ਸਿੰਘ ਨਹੀਂ, ਉਹਨੇ ਠੋਕ ਵਜਾ ਕੇ ਕਿਹਾ, ਇਹ ਉੱਥੇ ਕੇਸਰੀ ਨਿਸ਼ਾਨ ਝੁੱਲਣਗੇ, ਤੁਸੀਂ ਨਿਸ਼ਾਨ ਬਸੰਤੀ ਝੁਲਾ ਲਿਆ, ਤੁਸੀਂ ਕਿਹੜਾ ਮਰਨਾ? ਇਹ ਜਿਨ੍ਹਾਂ ਨੇ ਮਰਨਾ, ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ, ਇਹ ਉਹਨਾਂ ਦਾ ਰੰਗ ਆ। ਜਿਨ੍ਹਾਂ ਨੇ ਨਹੀਂ ਮਰਨਾ ਨਾ, ਉਹ ਮਸ਼ੀਨਰੀ ਵਾਲੇ ਬਸੰਤੀ ਚੱਕੀ ਫਿਰੋ। ਇਸ ਕਰਕੇ ਮੈਂ ਕਲੀਅਰ ਗੱਲ ਕਹਿਣਾ, 079868531 ਮੇਰਾ, 3105 ਮੇਰਾ ਫੋਨ ਨੰਬਰ ਹੈ। ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰ ਸਕਦਾ। ਅਸੀਂ ਬਿਲਕੁਲ ਕਲੀਅਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।